ਮਠੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਕਾਫੀ ਦਿਨ ਕਾਫੀ ਹਫ਼ਤਿਆਂ ਤੋਂ ਕੁਝ ਦਿਨਾਂ ਤੋਂ ਦੁਕਾਨਾਂ ਵਿੱਚ ਚੋਰੀ ਹੋ ਰਹੀ ਸੀ ਇਲੈਕਟ੍ਰੋਨਿਕ ਦਾ ਸਾਮਾਨ ਜਿਵੇਂ ਲੈਪਟਾਪ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਚੋਰੀ ਹੋ ਰਹੀਆਂ ਸੀ ਤੇ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਸੀ। ਜੀ ਦੋ ਬੰਦੇ ਜਾਂਦੇ ਆ ਜਾਂ ਤਿੰਨ ਬੰਦੇ ਜਾਂਦੇ ਆ ਦੁਕਾਨ ਤੋਂ ਸ਼ਰਮ ਚੋਰੀ ਕਰਕੇ ਵਾਹ ਜੰਦੇ ਨੇ। ਇਹਦੇ ਵਿੱਚ ਸ਼੍ਰੀਮਾਨ ਐਸਐਸਪੀ ਸਾਹਿਬ ਮੈਡਮ ਅਮਨੀਤ ਕੰਡੋਲ ਜੀ ਨੇ ਤੇ ਐਸਪੀਡੀ ਸਾਹਿਬ ਨੇ ਇੱਕ ਵਿਸ਼ੇਸ਼ ਟੀਮ ਬਣਾਈ ਇਨਸਪੈਕਟਰ ਰਸੀ ਆਈਏ ਕਰਨ ਤੇ ਅਗਵਾਈ ਹੇਠ ਜੀ ਇਹਨਾਂ ਨੇ ਇਹਨਾਂ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਇਹਦੇ ਵਿੱਚ ਰਮਨਦੀਪ ਸਿੰਘ ਰਮਣਾ ਜਦਾ ਕ੍ਰਿਮੀਨਲ ਬੈਕਗ੍ਰਾਉਂਡ ਆ ਪਹਿਲਾਂ ਵੀ ਮੁਕਦਮੇ ਦਰਜ ਨੇ ਤੇ ਇੱਕ ਸੁਖਚੈਨ ਸਿੰਘ ਤੇ ਇੱਕ ਹੋਰ ਨਵਾਲਗ ਜਿਹੜਾ ਆਪਾਂ ਨਾਮ ਨਹੀਂ ਦੱਸ ਸਕਦੇ ਉਹਨਾਂ ਨੂੰ ਗ੍ਰਫਤਾਰ ਕੀਤਾ ਵਾ ਮਕਦਮਾ ਨੰਬਰ 96 ਮਿਤੀ 23 8 24 ਨੂੰ ਥਾਣੇ ਮੋੜ ਦੇ ਕੇਸ ਦੇ ਵਿੱਚ ਇਹਨਾਂ ਕੋਲੋਂ ਤਿੰਨ ਲੈਪਟਾਪ ਡਰੋਨ ਸਭ ਤੋਂ ਵੱਡੀ ਗੱਲ ਆ ਜਿਹੜਾ ਡਰੋਨ ਮਿਲਿਆ ਵਾ ਇਹਦੀ ਦੁਰਵਰਤੋਂ ਵੀ ਕਰ ਸਕਦੇ ਸੀ ਕਿਉਂਕਿ ਇਹਦਾ ਕੋਈ ਰਿਕਾਰਡ ਨਹੀਂ ਹੈ ਮਾਰੇ ਅਨਸਰ ਨੇ ਇਹ ਇਸੇ ਤਰ੍ਹਾਂ ਵੱਖ-ਵੱਖ ਮੋਬਾਈਲ ਦੇਖੋ ਕੀ ਪੈਨ ਵਾਲੇ ਆ ਟੱਚ ਮੋਬਾਈਲ ਨੇ ਤੇ ਹੋਰ ਇਲੈਕਟ੍ਰੋਨਿਕ ਸਮਾਨ ਨੇ ਕਿ ਕਿੰਨੇ ਥਾਣੇ ਚ ਭਾਤ ਸੀ ਜਿਵੇਂ ਇੱਥੇ ਕਿਤੇ ਵਾਰਦਾਤਾਂ ਨੂੰ ਇਜਾਮ ਦਿੰਦੇ ਸੀ ਕਿ ਕਿਥੋਂ ਦੇ ਰਹਿਣ ਵਾਲੇ ਸਾਡੇ 6 ਮੁਕਦਮੇ ਤਾਂ ਜਿਹੜੇ ਦਰਜ ਸੀ ਟਰੇਸ ਹੋ ਚੁੱਕੇ ਆ ਕੁਝ ਅਸੀਂ ਵੀਡੀਓ ਹੋਰ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਉਹਦੇ ਅਧਾਰ ਤੇ ਵੈਰੀਫਾਈ ਕਰ ਰਹੇ ਆ ਕਿ ਕਿੱਥੇ ਕਿੱਥੇ ਇਹਨੇ ਵਾਰਦਾਤਾਂ ਕਰੀਆਂ ਨੇ ਕੈਮਰੇ ਵੀ ਮਿਲੇ ਕਿਸ ਤਰ੍ਹਾਂ ਦੇ ਵੀ ਕੈਮਰੇ ਵੀ ਮਿਲੇ ਨੇ ਹਾਂਜੀ ਪੁੱਛੋ ਚੋਰੀ ਹੋਏ ਸੀ ਕੈਮਰੇ ਕਹਾਂ ਤੋਂ ਇਲੈਕਟ੍ਰੋਨਿਕਸ ਤੋਂ ਕਹਾਂ ਤੋਂ ਉਹ ਵੀ ਬਹੀ ਬ੍ਰਾਂਧ ਕੀਤੇ ਨੇ ਇਹ ਨੇ ਦੂਰ ਦੂਰ ਜਾ ਕੇ ਚੋਰੀਆਂ ਕਰਦੇ ਸੀ ਜਿਵੇਂ ਸਰ ਇੱਕ ਮੋੜ ਪੁੱਛੋ ਕਾਫੀ ਦੂਰ ਪੈਂਦੇ ਹੈਗੇ ਨੇ ਇਹ ਦੂਰ ਦੂਰ ਜਾ ਕੇ ਇਹ ਇਲਾਕਾ ਬਦਲਦਾ ਸੀ ਜੀ ਜਿਵੇਂ ਤਲਵੰਡੀ ਗਾਲੀ ਫਿਰ ਮੋੜ ਗਾਲੀ ਫਿਰ ਪੁੱਛੋ ਚੱਲ ਗਏ ਫਿਰ ਜੈਲਪੁਰ ਦੀ ਰੀ ਚੱਲ ਗਏ ਇਹ ਵੱਖ-ਵੱਖ ਰੀ ਦੀ ਵਿੱਚ ਤੁਰ ਫਿਰ ਕੇ ਮਤਲਬ ਚੇਂਜ ਕਰ ਲੈਂਦੇ ਸੀ ਕਿੰਦੇ ਆਪਣੇ ਕਿੱਥੇ ਕਿੱਥੇ ਬੰਦੇ ਰਹਣ ਵਾਲੇ ਇਹ ਤਲਵੰਡੀ ਸਭ ਬੰਦੇ ਨੇ ਸਾਰੇ ਤਲਵੰਡੀ ਸਭ ਤਲਵੰਡੀ ਸਭ ਬੰਦੇ ਹੈ ਇਹ ਮਨਸਾ ਕੀ ਹੈ ਸਰ ਇਹਨਾਂ ਚੋਰੀ ਕਰਦੇ ਸੀ ਸ਼ੌਂਕੀਆਂ ਚੋਰੀ ਕਰਦੇ ਸੀ ਨਸ਼ੇ ਵੀ ਕਰਦੇ ਸੀ ਜੇ ਕੋਈ ਇਹ ਨਸ਼ਾ ਵੀ ਕਰਦੇ ਨੇ ਤੇ ਕੁਝ ਆਪਣਾ ਖਰਚਾ ਵਰਚਾ ਇਹ ਚੋਰੀ ਦਾ ਸਮਾਨ ਇਦੋਂ ਉਦੋਂ ਕਰਕੇ ਵੇਚ ਕੇ ਕੰਮ ਚਲਦੇ ਨੇ ਹੋਰ ਵੀ ਸਰ ਸਮਾਨ ਦੀ ਬਰਾਮਦਗੀ ਹੋਉਂਦੀ ਮਿਲੇਗੀ ਬਿਲਕੁਲ ਜੀ ਬਿਲਕੁਲ ਇਹਨਾਂ ਦੇ ਇੱਕ ਸਾਥੀ ਹਰ ਜਿਆ ਸੀ ਉਹਦੀ ਤਫतीश ਜਾਰੀ ਹੈ ਉਹਨਾਂ ਨੂੰ ਸੀ ਕਾਬੂ ਕਰਨਾ ਤੇ ਕੋਈ ਸਾਡਾ ਸਮਾਨ ਹਰੇ ਹੋਰ ਬਰਾਮਦ ਕਰਨਾ ਬਾਕੀ ਹੈ ਪੀਸ ਕਰ ਗਏ ਹੋ ਇਹਨਾਂ ਨੂੰ ਕੋਰਟ ਦੇ ਵਿੱਚ ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਕਾਰਵਾਈ ਕਰਾਂਗੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ ਡੇਨਿਕ ਸਵੇਰਾ ਟੀਵੀ YouTube Facebook Instagram X aur WhatsApp channel par